ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਪਿੰਡ ਅਲਕੜੇ ਆਏ ਜੀ, ਬਾਈ ਗੱਗੂ ਕੋਲੇ ਆਏ, ਗੱਲਬਾਤ ਕਰਾਵਾਂਗੇ। ਅੱਜ ਆਪਾਂ ਦੁੱਧ ਰੈਡੀ ਵਾਲੀ ਝੋਟੀ ਲੈ ਕੇ ਆਏ ਹਾਂ। ਦੁੱਧ ਤਿਆਰ ਕਿੰਨਾ ਸਾਰਾ ਪੁੱਛ ਕੇ ਦੱਸਾਂਗੇ, ਸੂਆ ਕਿਹੜਾ, ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9501417931 ਜੀ।
9501417931। ਪਿੰਡ ਜੀ?
ਪਿੰਡ ਅਲਕੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਵੀਰੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ।
ਹਾਂ, ਇੱਕ ਝੋਟੀ ਦਿਖਾਉਣੀ ਹੈ।
ਇੱਕ ਝੋਟੀ ਦਿਖਾਉਣੀ ਆ ਤੇ ਠੀਕ ਹੈ, ਉਹਦਾ ਸੌਦਾ ਹੋ ਗਿਆ।
ਝੋਟੀਆਂ ਦੇ ਦੋ ਦਿਖਾਉਣੇ, ਇਹਦਾ ਸੌਦਾ ਹੋ ਗਿਆ।
ਤੇ ਉਹਦੇ ਵੀ ਗੱਲਾਂ ਹੀ ਮੁੱਕੀਆਂ ਪਈਆਂ ਹਨਾ ਗੱਗੂ?
ਮੁੱਕੇ ਪਏ ਆ।
ਤੇ 18 ਤੋਂ 19 ਕਿਲੋ ਦੁੱਧ ਰੈਡੀ ਸੀ ਹਨਾ, ਉਹਦੀ ਵੀ ਆਪਾਂ ਵੀਡੀਓ ਅੱਜ ਕਵਰ ਕਰਨੀ ਸੀ ਨਹੀਂ?
ਮੈਂ ਤੈਨੂੰ ਕੱਲ ਕਿਹਾ ਸੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਨਗੀਨਾ ਦੇਖੀ
ਹੱਥ ਨੇ ਚੋਵਾਂਗੇ, ਬਣਾ ਦਿੰਦੇ ਆ ਵੀਡੀਓ।
ਤੇ ਨਗੀਨਾ ਵੀਰੇ ਮੈਂ ਤਾਂ ਕਹਤਾ ਜੀ ਹੈਗਾ, ਚਾਰ ਵੀ ਪੂਛ ਦੇ ਵਿੱਚ ਵਾਲ ਵਾਈਟ ਨਹੀਂ ਹੈਗੇ।
ਬਾਕੀ ਖਾਣ ਦੀ ਕੱਟੇ ਸਾਰਾ ਰਿਕਾਰਡ।
ਤੇ ਕਿੰਨਾ ਦੁੱਧ?
ਦੁੱਧ ਵੀਰੇ 15 ਤੋਂ ਪਲੱਸ ਹੋਊਗਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 17ਵਾਂ ਦਿਨ ਆ ਸੂਈ ਨੂੰ।
ਫਿਰ ਉਵੇਂ ਨਹੀਂ ਹੈਗਾ ਹਨਾ ਵੀ 2 ਦਿਨ ਹੋਏ, 3 ਦਿਨ ਹੋਏ ਹਨਾ।
ਨਾ ਨਾ ਵੀਰੇ, ਤਿਆਰ ਦੁੱਧ ਕਰਕੇ ਵੀਡੀਓ।
ਆਹ ਦੇਖੋ ਜੀ, ਥੱਲੇ ਲੇਵਾ ਕਰੋ ਚੈੱਕ।
ਕਰਕੇ ਵੀਡੀਓ ਪਾਉਣੇ ਆ, ਮਨ ਸੀਗਾ।
ਹਾਂ, 15 ਕਿਤੇ। ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਕੱਟੀ ਆ ਵੀਰੇ ਖਾਣ ਦੀ।
ਖਾਣ ਦੀ।
ਆਪੇ ਬਲੀ ਦੀ ਆ।
ਆਪ ਬਲੀ ਦੇ ਦੀਂਦੀ ਆ ਹਨਾ, ਦਿੱਖ ਉਵੇਂ ਹੀ ਦੀਂਦੀ ਆ ਜਮਾ। ਸਿੰਗ ਸੁੰਗ ਕਰੋ ਜੀ ਚੈੱਕ, ਇੱਕ ਨੰਬਰ। ਖੋਲਣ ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦਾ ਨਾ ਕੱਦ ਕਾਠ ਤੋਂ ਜਾ ਕੇ ਨਾ ਆਇਓ, ਠੀਕ ਆ ਜੀ। ਸਿਫਤ ਮੈਂ ਉਸੇ ਪਸ਼ੂ ਦੀ ਕਰਦਾ ਹੁੰਦਾ ਜਿਹੜੇ ਦੀ ਕਰਨ ਵਾਲੀ ਹੋਵੇ, ਠੀਕ ਆ ਜੀ। ਕੱਦ ਕਾਠ ਕਰੋ ਚੈੱਕ, ਇੱਕ ਨੰਬਰ, ਠੀਕ ਆ ਜੀ। ਆਹ ਕਰੋ ਚੈੱਕ ਝੋਟੀ ਨਾ, ਜੇ ਆਪਾਂ ਗੱਲ ਕਰ ਲਈਏ ਜੇ ਕਿਸੇ ਮੇਲੇ ਵਗੈਰੇ ਤੇ ਖੜੀ ਹੋਵੇ ਉਸ ਹਿਸਾਬ ਨਾਲ ਜਾਂ ਹਰਿਆਣੇ 'ਚ ਖੜੀ ਹੋਵੇ, ਗੱਲ ਹੋਰ ਹੀ ਹੋਣੀ ਆ। ਆਹ ਕਰੋ ਜੀ ਚੈੱਕ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਗਈ। ਆਹ ਦੇਖੋ ਜੀ, ਮੋੜ ਲਿਆ ਵੀਰੇ ਤੇ ਲਾਟਣ ਵਾਂਗੂ ਜਗਦੀ ਆ ਝੋਟੀ। ਦੁੱਧ ਤੁਹਾਨੂੰ ਰੈਡੀ ਵਾਲੀ ਝੋਟੀ ਮਿਲਣੀ ਹੈਗੀ ਅੱਜ ਜਮਾ। ਤੇ ਲਿਆਓ ਜੀ, ਆਹ ਕਰੋ ਚੈੱਕ। ਤੇ ਲੇਵਾ ਗੱਗੂ ਸੂ ਤਾਂ ਹੀ ਲਾਈ ਫਿਰਦੀ ਆ ਤੇ ਬਾਕੀ ਦਾ ਠੋਸ।
ਆਏ ਆ, ਡੰਗ ਤੇ ਇੰਨੇ ਹੀ ਲਾਉਂਦੇ, ਚਾਰ ਡੰਗ ਚੋ ਕੇ ਲੈ ਜਾਂਦੇ ਜੀ।
ਠੀਕ ਆ ਵੀਰੇ, ਜਦੋਂ ਪੈਸੇ ਦੇਣੇ ਅਗਲੇ ਨੇ ਹਨਾ। ਆਹ ਦੇਖੋ ਜੀ, ਕੁਆਲਿਟੀ ਦਾ ਕੋਈ ਵੀ ਅੰਤ ਨਹੀਂ, ਠੀਕ ਆ ਜੀ। ਟਾਈਮ ਟੂ ਟਾਈਮ ਚੋ ਕੇ ਬਾਈ ਕਹਿੰਦਾ ਲੈ ਕੇ ਜਾਓ। ਆਹ ਦੇਖੋ ਜੀ, ਧਾਰਾਂ ਧੁਰਾਂ ਤੁਹਾਨੂੰ ਕਰਾਵਾਂਗੇ ਚੈੱਕ ਤੇ ਸਾਰੇ ਥਣ ਸਪੇਸ ਤੇ ਲੱਗੇ ਵੇ ਆ ਤੇ ਕੱਦ ਕਾਠ ਤੋਂ ਜੱਕ ਕੇ ਨਾ ਆਇਓ, ਠੀਕ ਆ ਜੀ। ਥੋੜੇ ਲੇਟ ਜ਼ਰੂਰ ਹੋ ਗਏ ਵੀਡੀਓ ਬਣਾਉਣ 'ਚ। ਤੇ ਮਗਰ ਇਹਦੇ ਕੱਟੀ ਆ ਵੀਰੇ ਹਨਾ?
ਮਗਰ ਕੱਟੀ ਹੈ।
ਕੱਟੀ, ਓਕੇ ਆ ਸਾਰਾ ਕੁਝ। ਤੇ ਸੂਈ ਵੀ ਬਾਈ ਨੇ ਜਿੰਨੇ ਦਿਨਾਂ 'ਚ ਦੱਸਿਆ। ਛੱਡੋ ਜੀ ਬੱਚਾ ਫਿਰ, ਕਰਾਈ ਕੇ ਧਾਰਾਂ ਧੁਰਾਂ ਚੈੱਕ। ਕੁਆਲਿਟੀ ਦੀ ਨਹੀਂ ਕਮੀ ਇਹਦੇ 'ਚ, ਠੀਕ ਆ ਜੀ। ਜੇ ਆਪਾਂ ਗੱਲ ਕਰ ਲਈਏ, ਉਧਰ ਲੰਘ ਗਈ ਵੀਰੇ ਪਰੇ। ਆਹ ਦੇਖੋ ਵੀਰੇ, ਬੱਚਾ ਚਾਹੁੰਦਾ, ਬੱਚਾ ਆਪਾਂ ਬੰਨ ਲਿਆ, ਠੀਕ ਆ ਜੀ। ਝੋਟੀ ਆ ਗਈ ਆ, ਝੋਟੀ ਦੀ ਕੁਆਲਿਟੀ ਪੂਰੀ ਫੁੱਲ ਆ। ਜੇ ਆਪਾਂ ਗੱਲ ਕਰ ਲਈਏ ਨਾ, ਉਵੇਂ ਨਹੀਂ ਹੈਗੀ, ਬਸ ਗੱਲ ਮੁੱਕੀ ਪਈ ਆ ਜੀ।
ਆਪਾਂ ਸਿਫਤ ਉਸੇ ਪਸ਼ੂ ਦੀ ਕਰਦੇ ਹਾਂ ਜਿਹਦੀ ਕਰਨ ਵਾਲੀ ਹੋਵੇ। ਬਾਈ ਕਹਿੰਦਾ 7.5 ਲੀਟਰ ਪਰ ਟਾਈਮ ਦਾ, ਜੋਕ ਕੇ ਮਿਣ ਕੇ ਲੈ ਕੇ ਜਾਇਓ। ਕੋਈ ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਕਹਿਤਾ ਧਾਰਾਂ ਜਿਹੀਆਂ ਮਾਰ ਕੇ ਬੌਲੇ ਚ ਆ ਵੀ ਦੇ ਦੂਗੀ, ਦੇ ਦੂਗੀ ਨਹੀਂ, ਹਾਜ਼ਰ ਹੈ ਜੀ। ਠੀਕ ਹੈ ਜੀ। ਤੇ ਬਾਕੀ ਦਾ ਪਸਮਾ ਪਸਮੂ ਤੁਸੀਂ ਕਰਿਓ ਝੋਟੀ ਦਾ, ਇੱਕ ਨੰਬਰ ਆ ਚੈੱਕ, ਠੀਕ ਹੈ ਜੀ। ਤੇ ਕੋਈ ਥਣ ਨਹੀਂ ਨੇੜੇ ਲਾਉਂਦੀ, ਕੋਈ ਦੂਰ ਨਹੀਂ, ਜਮਾਂ ਇੱਕੋ ਜਿਹੇ ਚਾਰੇ ਗੁੱਠਾਂ ਦੇ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗੇ ਵੇ ਜੀ। ਥਣ ਥੁਣ ਧੋ ਲਓ ਵੀਰੇ। ਤੇ ਆਹ ਦੇਖੋ ਜੀ, ਤੇ ਰੇਟ ਵੀਡੀਓ ਦੇ ਵਿੱਚ ਹੀ ਬਣੇ ਰਹੋ। ਤੇ ਮੇਲਾ ਲੁੱਟਣ ਵਾਲਾ ਕੰਮ ਹੀ ਹੈ ਜੀ ਅੱਜ ਤਾਂ, ਠੀਕ ਹੈ। ਧਾਰ ਦਿਓ ਵੀਰੇ ਨੂੰ। ਆਹ ਦੇਖੋ, ਕੁਆਲਿਟੀ ਕਰੋ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ, ਆਹ ਦੇਖੋ ਜੀ, ਸੀਲ ਸਾਊ ਬਹੁਤ ਆ ਹਨਾ ਗੱਗੂ?
ਮੈਂ ਹੁਣ ਕੈਮਰੇ ਤੋਂ ਬਣਾ ਜਾ ਕੇ ਮਾੜਾ ਜਿਹਾ, ਕੋਈ ਚੱਕਰ ਹੀ
ਸ਼ਾਂਤ ਸੁਭਾਅ ਦੀ ਆ ਪੂਰੀ। ਮਾਰੋ ਧਾਰਾਂ। ਤੇ ਜੇ ਆਪਾਂ ਗੱਲ ਕਰ ਲਈਏ, ਆਹ ਦੇਖੋ, ਇਧਰਲੇ ਪਾਸੇ ਨੂੰ ਹੋ ਵੀਰੇ ਮਾੜਾ ਜਿਹਾ। ਆਹ ਦੇਖੋ।
ਕੈਮਰੇ ਤੋਂ ਡਰ ਨਾ ਜਾਵੇ।
ਨਹੀਂ ਨਹੀਂ, ਡਰਨਾ ਤਾਂ ਨਹੀਂ ਕੀ ਆ। ਆਹ ਦੇਖੋ ਜੀ, ਧਾਰਾਂ ਧੂਰਾਂ ਤਾਂ ਨਾ ਥੱਲੇ ਨਲਕੇ ਵਾਂਗੂ ਵਰਦੀ ਆ। ਕਰਿਓ ਜੀ ਚੈੱਕ। ਖੜਕਾ ਨਾ ਗਵਾਂਢੀਆਂ ਦੇ ਘਰੇ ਸੁਣਦਾ, ਦੂਜੇ ਚੋਂ ਹੀ ਮਾਰ ਦਿਓ ਵੀਰੇ। ਤੇ ਬਾਕੀ ਦਾ ਵੀਡੀਓ ਆਪਣੀ ਲੰਮੀ ਹੋ ਜਾਣੀ ਨਹੀਂ, ਚੋ ਕੇ ਵੀ ਦਿਖਾ ਦਿੰਦੇ। ਮਗਰਲਿਆਂ 'ਚ ਹੋਰ ਮਾਰਦੇ ਚਾਰ ਕੁ। ਗੱਗੂ, ਗਾੜੀ ਕਿੰਨੀ ਹੋਊਗੀ ਇਹਦੀ ਵੀਰੇ?
ਬਾਈ ਗਾੜੀ ਜਿੰਨੀ ਗਾੜੀ ਹੈ ਉਨੀ ਪਛਾੜੀ ਇਹਦੀ, ਮਾੜਾ ਮੋਟਾ ਹੀ ਫਰਕ।
ਬਰਾਬਰ ਹੀ ਹੋਇਆ ਫਿਰਦਾ ਸਭ ਕੁਝ ਹੈ। ਹੋਰ ਮਾਰਦੇ ਚਾਰ ਕੁ ਮੂਹਰਲਿਆਂ ਚੋਂ।
ਪੂਰੀ ਤਸੱਲੀ ਹੋ ਯਾਰ, ਥਣ ਦੀ ਧਾਰ ਦੀ।
ਆਹ ਦਿਖਾਈ ਵੀਰੇ ਦੁੱਧ ਮਾੜਾ ਜਿਹਾ। ਆਹ ਦੇਖੋ ਵੀਰੇ, ਆਪਾਂ ਨਾ ਥੋੜਾ ਜਿਹਾ ਕਿਲੋ
ਥੱਲੇ ਜਾਣ ਕੇ ਨਹੀਂ ਚੋਂਦਾ ਹੁੰਦਾ ਬਾਈ, 13ਵਾਂ ਰਾਤ ਨਾ।
ਠੀਕ ਆ ਵੀਰੇ, ਨਾਲੇ ਕਮੈਂਟ ਵੀ ਆਉਣ ਲੱਗ ਜਾਂਦੇ। ਗੱਗੂ ਕਰੀਂ ਇੱਧਰ ਨੂੰ ਮਾੜੀ ਜੀ ਤੇ ਥੱਲਿਓਂ ਦੇਖ ਝੋਟੀ ਖਿੜੀ ਜੀ, ਕੋਈ ਉਵੇਂ ਨਹੀਂ ਹੈਗੀ ਵੀ ਕੋਈ ਬਾਜ਼ਾਰ ਹੋਵੇ ਜਾਂ ਕੋਈ ਗੱਲ ਹੋਰ ਹੋਵੇ, ਗਾਰੰਟੀ ਵਾਲੀ ਚੀਜ਼ ਆ। ਦੇਖੋ ਕਿੱਥੋਂ ਤੱਕ ਲੇਵਾ ਲਾਈ ਫਿਰਦੀ ਆ। ਤੇ ਬਾਕੀ ਦੀ ਗੱਲ ਰੇਟ ਵੀਡੀਓ ਦੇ ਵਿੱਚ ਹੀ ਪੁੱਛਦੇ ਆ ਬਾਈ ਤੋਂ। ਦੁੱਧ 15 ਕਿਲੋ, 7.5 ਲੀਟਰ ਪਰ ਟਾਈਮ ਦਾ। ਤੇ ਬਾਕੀ ਦਾ ਮਗਰ ਤੇ ਕੱਦ ਕਾਠ ਦੀ ਕਿਤੇ ਵੀ ਕਮੀ ਨਹੀਂ ਤੇ ਝੋਟੀ ਇੱਕ ਨੰਬਰ ਆ ਜੀ।
ਅਗਲਾ ਚੋ ਕੇ ਲਿਜਾ ਸਕਦਾ।
ਤੇ ਬਾਈ ਆ ਜਾ ਮਾੜਾ ਜਿਹਾ ਇੱਥੇ। ਰੇਟ ਵੀਰੇ ਗੱਗੂ ਫਿਰ ਜਾਇਜ਼ ਜੀ ਬਸ ਇੱਕੋ ਹੀ।
ਰੇਟ ਤਾਂ 1.5 ਲੱਖ ਰੁਪਇਆ ਕਰਦੇ, ਵਿੱਚੋਂ ਮਾਣ ਤਾਨ ਕਰਦੇ।
ਡੇਢ ਚ ਮਾਣ ਤਾਨ ਹੋ ਜਾਊਗਾ?
ਹਾਂ, ਸਾਰਾ ਰਿਕਾਰਡ ਮਿਲ ਜੂ।
ਸਾਰਾ ਰਿਕਾਰਡ ਮਿਲ ਜੂ, ਕੋਈ ਉਵੇਂ ਨਹੀਂ ਹੈਗਾ ਹਨਾ?
ਹਾਂ ਹਾਂ, ਇਹ ਨਹੀਂ ਵੀ ਐਵੇਂ ਬਣਾਤੀ। ਜੇ ਹੈਗੀ ਹੈ ਤਾਂ ਫੇਰ ਹੀ ਕਿਹਾ, ਆਪਾਂ ਘਰੇ ਲੈ ਜਾਂਗੇ ਅਗਲੇ ਦੇ।
ਠੀਕ ਹੈ, ਤੇ ਜੇ ਆਨਲਾਈਨ ਗੱਗੂ ਕੋਈ ਮੰਗਾਵੇ, ਕੋਈ ਫਰਕ ਤਾਂ ਨਹੀਂ ਨਿਕਲਦਾ?
ਚੱਕਰ ਹੀ ਨਹੀਂ ਕੋਈ ਗੱਲ ਦਾ।
ਥਣਾਂ ਥੁਣਾਂ ਦੀ ਸਭ ਤੱਕ ਅਗਲੇ ਘਰ, ਜੇਰ ਜੂਰ ਸਭ ਡਨ।
ਸਾਰਾ ਕੁਝ ਡਨ ਵੀਰੇ। ਹੁਣ ਆਪਾਂ ਕਿਤੇ ਘਰੇ ਦੁੱਧ ਤਿਆਰ ਕਰਨ ਦੇ ਮਾਰੇ ਨੇ ਮੈਂਹ ਖੜਾਈ ਹੈ, ਮੈਂਹ ਆਈ ਨੂੰ ਆਪਣੇ ਕੋਲ ਘਰੇ ਸੂਈ ਹੈ।
ਬਾਕੀ ਦੀ ਗੱਲ ਗੱਗੂ, ਹੁਣ ਤਾਂ ਅਗਲੇ ਨੇ ਦੁੱਧ ਹੀ ਚੋਣਾ ਹਨਾ ਕੱਲਾ?
ਦੁੱਧ ਚੋਣਾ ਬਾਈ, ਜਮਾ ਰੈਡੀ ਕਰੀ ਹੋਈ ਦੁੱਧ ਤੇ।
ਨੰਬਰ ਫੇਰ ਬੋਲ ਦਿਓ।
ਨੰਬਰ 9501417931।
ਪਿੰਡ?
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਆਪਣੇ ਭਦੌੜ।
ਭਦੌੜ ਰਹਿ ਗਿਆ ਜੀ।
ਭਦੌੜ ਮੇਨ ਹਨਾ?
ਹਾਂਜੀ।
ਤੇ ਇਧਰੋਂ ਸਲਾਂਤਪੁਰਾ ਪਿੰਡ ਆ ਗਿਆ। ਹਾਂ, ਤੇ ਵੀਰੇ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। 15 ਕਿਲੋ ਦੁੱਧ ਰੈਡੀ ਆ, ਤੁਸੀਂ ਮਿਣ ਕੇ ਲਿਜਾ ਸਕਦੇ ਆ। ਤੇ ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।